ਹੈਲੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ sat shri akal. ਤੁਹਾਡਾ ਸਵਾਗਤ ਹੈ ਸਾਡੇ Toor family vlog ਤੇ। ਅੱਜ ਹੈਗਾ ਦਿਨ ਵੀਰਵਾਰ ਤੇ ਅੱਜ ਕਰਨ ਲੱਗੇ ਹਾਂ ਆਪਾਂ ਅੱਜ ਦਾ ਬਲੌਗ ਸ਼ੁਰੂ। ਤੇ ਅੱਜ ਆਪਾਂ ਬਣਾਵਾਂਗੇ ਚੱਪਣ ਕੱਦੂ ਦੀ ਸਬਜ਼ੀ ਤੇ ਉਹ ਆਪਾਂ ਕੱਟਦੇ ਹਾਂ। ਸਵੇਰ ਦਾ ਆਪਾਂ ਕੋਈ ਬਲੌਗ ਨਹੀਂ ਬਣਾਇਆ ਕਿਉਂਕਿ ਮੇਰਾ ਜੀਅ ਨਹੀਂ ਕੀਤਾ ਅੱਜ, ਪਤਾ ਨਹੀਂ ਕੀ ਗੱਲ ਆ। ਤੇ ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ ਇਸ ਵੇਲੇ। ਤੇ ਹੁਣ ਆਪਾਂ ਚੱਪਣ ਕੱਦੂ ਦੀ ਸਬਜ਼ੀ ਕੱਟ ਲਈਏ। ਤੇ ਅਭੀ ਬਾਹਰ ਖੇਡਦਾ ਫਿਰਦਾ ਵਾ ਤੇ ਨੀਤੂ ਗਈ ਹੋਈ ਆ ਨਾਨਕੀ। ਤੇ ਆਪਾਂ ਦੇਖਦੇ ਆ ਅਭੀ ਕੀ ਕਰਦਾ। ਅਭੀ ਚਲਾਈ ਜਾਂਦਾ ਸਾਈਕਲ ਹੀ। ਅਭੀ ਰਹਿ ਗਿਆ ਕੱਲਾ। ਅੱਗੇ ਸਬਜ਼ੀ ਵੇਚੀ ਜਾਂਦਾ ਸੀ ਅਭੀ। ਅਭੀ ਕਿਵੇਂ ਵੇਚਦਾ ਸੀ ਸਬਜ਼ੀ? ਦੱਸ। ਕਹਿੰਦਾ ਸੀ ਆਲੂ ਲਓ, ਗੰਢੇ ਲਓ, ਨਵੇਂ ਗੰਢੇ ਲਓ। ਕਿਉਂ ਪੁਰਾਣੇ ਹੈ ਨਹੀਂ? ਬੋਲ। ਮਾਮੇ ਪਿੰਡ ਜਾਣਾ? ਕਿੱਦਣ ਜਾਣਾ? ਕੱਲ੍ਹ ਨੂੰ ਕਿ ਪਰਸੋਂ?
ਕੱਲ।
ਤਾਂ ਡੈਡੀ ਨੂੰ ਪੁੱਛਾਂਗੇ ਕੱਲ੍ਹ ਨੂੰ ਜਾਣਾ ਕਿ ਪਰਸੋਂ ਜਾਣਾ। ਤੇ ਇੱਧਰ ਆਪਣੇ ਫੁੱਲ ਅੱਜ ਖਿੜੇ ਸੀਗੇ ਤੇ ਹੁਣ ਬਸ ਇਹਨਾਂ ਨੇ ਨਾਲ 'ਚ ਜੁੜ ਜਾਂਦੇ ਆ ਇਸ ਵੇਲੇ। ਤੇ ਪੁਦੀਨਾ ਬਹੁਤ ਜ਼ਿਆਦਾ ਫੁੱਟਿਆ ਆ ਤੇ ਉੱਧਰ ਅੰਜੀਰ ਵੀ ਬਹੁਤ ਜ਼ਿਆਦਾ ਫੁੱਟਿਆ ਆ।
ਕਿਵੇਂ ਬੋਲਦਾ ਈ?
ਦੱਸ। ਤੇ ਇੱਧਰ ਆਪਣੇ ਭਿੰਡੀਆਂ ਹੋਈਆਂ ਪਈਆਂ, ਇੱਧਰ ਧਨੀਆ।
ਗੋਭੀ ਲਾ, ਭਿੰਡੀ ਲਾ।
ਮੁੜ ਸਵੇਰੇ ਇੱਟਾਂ ਪੱਟ ਕੇ ਤੇ ਆ ਮਿੱਟੀ ਗੋਹਾ ਦੇ।
ਆਲੂ ਲਾ, ਗੋਭੀ ਲਾ, ਭਿੰਡੀ ਲਾ, ਹਰੀਆਂ ਮਿਰਚਾਂ ਲਾ, ਲਸਣ ਲਾ, ਗੰਢੇ ਲਾ।
ਬਈ ਸਬਜ਼ੀ ਕੀ ਰੇਟ ਲਾਈ ਆ? ਹੈਂ?
30 ਰੁਪਏ ਕਿਲੋ।
30 ਰੁਪਈਏ ਕਿਲੋ। ਵਾਹ, ਨਹੀਂ ਬਈ ਅਸੀਂ ਤਾਂ ਸਸਤੀ ਲੈਣੀ ਆ, 20 ਰੁਪਈਏ ਕਿਲੋ ਵਾਲੀ। ਲਾਉਣੇ 20 ਰੁਪਈਏ ਕਿਲੋ?
ਨਹੀਂ।
ਹੂੰ, ਕਿਹੜੀ ਕਿਹੜੀ ਸਬਜ਼ੀ ਬਈ ਹੋਰ?
ਹੋਰ ਤਾਂ ਸ਼ਿਮਲਾ ਮਿਰਚਾਂ।
ਹੂੰ, ਹੋਰ?
ਹੋਰ ਤਾਂ ਹੈ ਨਹੀਂ।
ਕੱਲੀਆਂ ਸ਼ਿਮਲਾ ਮਿਰਚਾਂ ਅਸੀਂ ਕੀ ਕਰਾਂਗੇ?
ਹੋਰ ਵੀ ਹੈ ਤੇਰੇ ਭਿੰਡੀ ਆ।
ਅਭੀ ਪੈਪ ਕਾਹਤੋਂ ਆਹ ਕਰੀ ਜਾਂਦਾ?
ਆ ਥੋੜੇ ਭੀੜਾ ਕਰਕੇ
ਚਾਚਾ ਕੁੱਟੂਗਾ, ਰੱਖ ਦੇ।
ਕੋਈ ਨਾ, ਚਲਾ ਕੇ ਦਿਖਾ ਦੇ।
ਅਭੀ ਵੇਖ ਲਓ ਪੰਗੇ ਲੈਂਦਾ ਹੁਣ। ਕਬੂਤਰ। ਲਓ ਜੀ, ਆਪਾਂ ਚੱਪਣ ਕੱਦੂ ਕੱਟ ਲਈਏ। ਲਓ ਜੀ, ਚੱਪਣ ਕੱਦੂ ਆਪਾਂ ਕੱਟ ਲਏ ਨੇ ਤੇ ਇੱਧਰ ਆਪਾਂ ਪਿਆਜ਼ ਵੀ ਕੱਟ ਲਏ ਨੇ ਦੋ ਤਿੰਨ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਇਹਦੀ ਸਬਜ਼ੀ ਆਪਾਂ ਧਰ ਦਿੱਤੀ ਸੀ ਤੇ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਨੇ ਆ ਵਿੱਚ। ਅਭੀ ਕੀ ਕਰਦਾ? ਕਾਹਦੇ ਬੀ ਲਈ ਫਿਰਦਾ?
ਵੀ ਹੋ ਗਿਆ।
ਹਾਂ,
ਬਾਬੂ।
ਹਾਏ, ਪੱਬੂ ਵਿੱਚ ਤਾੜੀ ਫਿਰਦਾ, ਵੇਖ ਲਾ, ਲਿਫਾਫੇ ਦੇ ਵਿੱਚ ਪਾਈ ਫਿਰਦਾ। ਹਾਂ ਜੀ, ਪੱਬੂ ਤਾੜੀ ਫਿਰਦਾ ਵੀ ਸਾਰੇ ਲਿਫਾਫੇ ਦੇ ਵਿੱਚ ਲੈ, ਸਾਰੇ ਲਾ ਲਾ ਕੇ ਲਿਫਾਫੇ ਵਿੱਚ ਪਾਈ ਜਾਂਦਾ।
ਹੋਵੇ ਹੋਵੇ।
ਇਹਨਾਂ ਦਾ ਕੀ ਕਰਾਂਗੇ? ਨਾ ਪੁੱਤ, ਪਾਪ ਲੱਗੂਗਾ, ਛੱਡ ਦੇ। ਚੰਗਾ, ਛੱਡ ਦੀ ਪੁੱਤ।
ਤੇ ਖੜ ਜਾ, ਬਾਅਦ ਚ ਛੱਡ ਦੂੰਗਾ।
ਹਾਂ, ਛੱਡਦੀ ਆ ਨਾਲੇ।
ਹਾਂ ਦੇ।
ਆਏ ਨਹੀਂ ਪੁੱਤ, ਕੈਦ ਨਹੀਂ ਕਰੀ ਜਾਂਦਾ ਇਹਨਾਂ ਨੂੰ। ਚੰਗਾ, ਇਕੱਠੇ ਕਰਕੇ ਤੇ ਇਹਨਾਂ ਨੂੰ ਕੇਰਾਂ ਹੀ ਛੱਡਦੀ। ਚੰਗਾ, ਮੈਂ ਕੁੱਟੂੰਗੀ ਜੇ ਨਾ ਛੱਡੇ ਤਾਂ। ਚੰਗਾ,
ਕੁੱਟ ਕੇ ਦਿਖਾਈ।
ਮੈਂ ਕੁੱਟੂੰਗੀ, ਪਾਪ ਤੈਨੂੰ ਹੀ ਲੱਗਣਾ।
ਤੂੰ ਕਹਤਾ ਜਦੋਂ ਤੈਨੂੰ ਕਹਤਾ ਜਦੋਂ ਛੱਡ ਦੂੰਗਾ।
ਪੁਦੀਨਾ ਵੇਖ ਕਿੰਨਾ ਫੈਲ ਗਿਆ।
ਆ ਉੱਡ ਗਿਆ, ਹਾਏ ਹਾਏ, ਉੱਡ ਗਿਆ। ਹਾਏ, ਵੇਖੀ, ਉੱਡ ਗਿਆ।
ਤੇ ਇੱਧਰ ਆਪਣੇ ਗੇਂਦੇ ਦੇ ਫੁੱਲ ਵੀ ਹੋਣ ਲੱਗ ਗਏ ਆ। ਪਹਿਲਾਂ ਆਪਣੀ ਬਰਫ਼ ਹੁੰਦੀ ਸੀ, ਇਕੱਲੀ ਬਰਫ਼ ਦੇ ਫੁੱਲ ਹੁੰਦੇ ਸੀ। ਗੇਂਦੇ ਕਿੰਨੇ ਸੋਹਣੇ ਲੱਗਦੇ ਆਹ ਤਾਂ ਹੁਣ ਬਸ ਥੋੜ੍ਹੇ ਥੋੜ੍ਹੇ ਖਰਾਬ ਹੁੰਦੇ ਜਾਂਦੇ, ਸੁੱਕਦੇ ਜਾਂਦੇ।
ਲਓ ਜੀ, ਜਿੰਨਾ ਚਿਰ ਆਪਣੀ ਸਬਜ਼ੀ ਬਣਦੀ ਆ ਤੇ ਆਪਾਂ ਭਾਂਡੇ ਧੋਣ ਵਾਲੇ ਪਏ ਨੇ, ਆਪਾਂ ਭਾਂਡੇ ਧੋ ਲਈਏ। ਇੱਧਰ ਆਪਣਾ ਮੱਖਣ ਕੱਲ੍ਹ ਕੱਢਿਆ ਸੀ ਤੇ ਆਪਾਂ ਹੁਣ ਇਹਨੂੰ ਗਰਮ ਕਰਦੇ ਹਾਂ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਰੱਖ ਲਿਆ ਵਾ ਸਬਜ਼ੀ 'ਚ ਪਾਉਣ ਵਾਸਤੇ, ਤੇ ਹੁਣ ਆਪਾਂ ਇਹਨੂੰ ਗਰਮ ਕਰਦੇ ਹਾਂ। ਗਰਮ ਕਰਕੇ ਕੇਰਾ ਰੱਖ ਦੇਵਾਂਗੇ ਤੇ ਇਹਨੂੰ ਆਪਾਂ ਬਾਅਦ ਵਿੱਚ ਕੱਲ੍ਹ ਨੂੰ ਲੱਸੀ ਕੱਢ ਕੇ ਇਹਦੀ ਤੇ ਫਿਰ ਦੁਬਾਰਾ ਗਰਮ ਕਰਾਂਗੇ ਕੱਲ੍ਹ ਨੂੰ। ਤੇ ਜਿਹੜਾ ਆਪਣਾ ਮੱਖਣ ਆ, ਇਹ ਆਪਣਾ ਗਰਮ ਹੋ ਗਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਲੱਸੀ ਆ ਹਜੇ ਵੀ, ਤੇ ਆਪਾਂ ਥੋੜ੍ਹਾ ਹੀ ਗਰਮ ਕੀਤਾ ਹਜੇ, ਤੇ ਜਦੋਂ ਲੱਸੀ ਥੱਲੇ ਬਹਿ ਜੂਗੀ ਤੇ ਬਾਅਦ 'ਚ ਆਪਾਂ ਫਰਿੱਜ ਵਿੱਚ ਰੱਖ ਦਾਂਗੇ, ਜਦੋਂ ਠੰਡਾ ਹੋ ਗਿਆ ਤੇ ਕੱਲ੍ਹ ਨੂੰ ਆਪਾਂ ਇਹਦੀ ਲੱਸੀ ਕੱਢ ਕੇ ਦੁਬਾਰਾ ਗਰਮ ਕਰਾਂਗੇ। ਤੇ ਹੁਣ ਇਹਨੂੰ ਠੰਡਾ ਹੋਣ ਦਿੰਨੇ ਆਪਾਂ। ਲਓ ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਆਪਾਂ ਪਾਉਣ ਲੱਗੇ ਹਾਂ ਹਰਾ ਧਨੀਆ। ਸਬਜ਼ੀ ਆਪਣੀ ਬਣ ਗਈ ਆ ਤੇ ਆਪਾਂ ਇਹਨੂੰ ਉਤਾਰ ਲਵਾਂਗੇ ਥੱਲੇ। ਦੁੱਧ ਤੋਂ ਆਪਾਂ ਮਲਾਈ ਲਾਹ ਕੇ ਰੱਖ ਲੈਣੇ ਹੁੰਦੇ ਇਹਦੇ ਵਿੱਚ ਤੇ ਉੱਪਰੋਂ ਉੱਪਰੋਂ ਜਿਹੜੀ ਆਈ ਹੁੰਦੀ ਹੈ। ਤੇ ਹੁਣ ਆਪਾਂ ਦਹੀਂ ਵਾਲਾ ਦੁੱਧ ਤੱਤਾ ਕਰਾਂਗੇ ਵਿੱਚ ਪਾ ਕੇ। ਲਓ ਜੀ, ਮਲਾਈ ਆਪਾਂ ਉਤਾਰ ਲਈ, ਇਹਦੇ ਵਿੱਚ ਪਾ ਲਈ ਮਲਾਈ ਲਾਹ ਕੇ। ਤੇ ਹੁਣ ਆਪਾਂ ਦਹੀਂ ਵਾਸਤੇ ਦੁੱਧ ਗਰਮ ਕਰਾਂਗੇ। ਤੇ ਇਹਨੂੰ ਆਪਾਂ ਕਰਾਂਗੇ ਗਰਮ ਦਹੀਂ ਵਾਲੇ ਦੁੱਧ ਨੂੰ। ਤੇ ਇੱਧਰ ਆਪਾਂ ਦੁੱਧ ਗਰਮ ਕਰਨ ਲਈ ਰੱਖ ਦਿੱਤਾ ਤੇ ਹੁਣ ਆਪਾਂ ਪਾਠ ਲਾ ਕੇ ਆਉਣੇ ਆ। ਜਿਹੜਾ ਟਾਈਮ 6 ਵੱਜ ਗਏ ਨੇ, 6:15। ਆਪਾਂ ਲਾ ਲਈਏ ਪਾਠ। ਸਤਿਨਾਮ ਵਾਹਿਗੁਰੂ, ਤੇਰਾ ਹੀ ਆਸਰਾ। ਲਓ ਜੀ, ਪਾਠ ਆਪਾਂ ਲਾ ਦਿੱਤਾ ਤੇ ਇੱਧਰ ਆਪਾਂ ਦੁੱਧ ਵੇਖਦੇ ਹਾਂ। ਅੱਜ ਦੁੱਧ ਨੂੰ ਆਪਣੇ ਨੂੰ ਉਬਾਲਾ ਆ ਚੁੱਕਾ।
ਆਪਾਂ ਥੋੜ੍ਹਾ ਜਿਹਾ ਇਹਨੂੰ 2 ਕੁ ਮਿੰਟ ਰਿੱਝਣ ਦੇਵਾਂਗੇ ਤੇ ਫਿਰ ਗੈਸ ਬੰਦ ਕਰ ਦੇਵਾਂਗੇ। ਫਿਰ ਦਹੀਂ ਵਧੀਆ ਬਹੁਤ ਸਵਾਦ ਬਣਦਾ ਜਦੋਂ ਆਪਾਂ ਥੋੜ੍ਹਾ ਜਿਹਾ ਦੁੱਧ ਕੜ੍ਹਿਆ ਹੋਵੇ। ਲਓ ਜੀ, ਗੈਸ ਆਪਾਂ ਕਰ ਦੇਵਾਂਗੇ ਬੰਦ ਤੇ ਇਹ 'ਤੇ ਆਪਾਂ ਜਾਲੀ ਦੇ ਦਾਂਗੇ, ਠੰਡਾ ਹੋ ਜਾਊਗਾ ਤੇ ਫਿਰ ਬਾਅਦ ਵਿੱਚ ਆਪਾਂ ਦਹੀਂ ਜਮਾਵਾਂਗੇ। ਤੇ ਆ ਜਿਹੜਾ ਘਿਓ ਆਪਣਾ ਠੰਡਾ ਹੋ ਗਿਆ ਤੇ ਲੱਸੀ ਆ ਜਿਹੜੀ ਇਹ ਥੱਲੇ ਬਹਿ ਗਈ ਆ, ਤੇ ਹੁਣ ਇਹਨੂੰ ਆਪਾਂ ਫਰਿੱਜ 'ਚ ਰੱਖ ਦੇਵਾਂਗੇ। ਇੱਥੇ ਰੱਖ ਦੇਵਾਂਗੇ ਤੇ ਕੱਲ੍ਹ ਨੂੰ ਆਪਾਂ ਇਹਨੂੰ ਦੁਬਾਰਾ ਗਰਮ ਕਰਾਂਗੇ। ਇੱਧਰ ਆਪਾਂ ਛੱਡਣ ਲੱਗੇ ਆ ਮੋਟਰ, ਉੱਧਰ ਆਪਾਂ ਪੈਪ ਲਾਇਆ ਹੋਇਆ ਨਾਲੀ 'ਚ, ਕਿਉਂਕਿ ਇਹਨੂੰ ਚਲਾਉਣਾ ਜ਼ਰੂਰੀ ਆ। 10-5 ਮਿੰਟ ਜ਼ਰੂਰ ਚਲਾਉਣੀ ਚਾਹੀਦੀ ਹੈ ਰੋਜ਼, ਤੇ ਇਸੇ ਕਰਕੇ ਆਪਾਂ ਚਲਾ ਰਹੇ ਹਾਂ। ਚੱਕ ਲਿਆ ਪਾਣੀ, ਇੱਧਰ ਆਪਾਂ ਨਾਲੀ 'ਚ ਛੱਡੀ ਆ। 10-15 ਮਿੰਟ ਆਪਾਂ ਚਲਾਵਾਂਗੇ ਇਹਨੂੰ। ਤੇ ਹੁਣ ਆਪਾਂ ਗੁੰਨਦੇ ਹਾਂ ਆਟਾ ਤੇ ਇੱਥੇ ਵੀਡੀਓ the and ਕਰਦੇ ਹਾਂ। ਮਿਲਦੇ ਹਾਂ ਅਗਲੀ ਹੋਰ ਵੀਡੀਓ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਹੋਰ ਵੀਡੀਓ ਦੇ ਨਾਲ। Bye bye.